ਭ੍ਰਿਸ਼ਟਾਚਾਰ ਵਿਰੁੱਧ ਵੱਡੀ ਕਾਰਵਾਈ ਕੀਤੀ ਗਈ ਹੈ। ਭਗਵੰਤ ਮਾਨ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਪੰਜਾਬ ਵਿਜੀਲੈਂਸ ਦੇ ਮੁਖੀ ਨੂੰ ਹੀ ਸਸਪੈਂਡ ਕਰ ਦਿੱਤਾ ਹੈ, ਮੁਅੱਤਲ ਕਰ ਦਿੱਤਾ ਹੈ। ਪੂਰੀ ਖਬਰ ਕੀ ਹੈ? ਆਖਰਕਾਰ ਕਿਹੜੇ ਐਸੇ ਇਲਜ਼ਾਮ ਲੱਗ ਗਏ ਕਿ ਆਪਣਾ ਵਿਜੀਲੈਂਸ ਚੀਫ ਹਟਾਉਣਾ ਪੈ ਗਿਆ ਭਗਵੰਤ ਮਾਨ ਨੂੰ? ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ Lok Point News ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਵਿਜੀਲੈਂਸ ਪੰਜਾਬ ਬਿਊਰੋ ਦੇ ਪੰਜਾਬ ਵਿਜੀਲੈਂਸ ਬਿਊਰੋ ਦੇ ਮੁਖੀ ਪੀਐਸ ਪਰਮਾਰ ਨੂੰ ਸਸਪੈਂਡ ਕਰ ਦਿੱਤਾ ਹੈ, ਮੁਅੱਤਲ ਕਰ ਦਿੱਤਾ ਗਿਆ ਹੈ। ਉਹਨਾਂ ਦੇ ਨਾਲ ਹੋਰ ਦੋ ਵੱਡੇ ਅਧਿਕਾਰੀ ਸਸਪੈਂਡ ਕੀਤੇ ਗਏ ਆ। ਮਾਮਲਾ ਇਹ ਹੈ ਕਿ ਡਰਾਈਵਿੰਗ ਲਾਇਸੈਂਸਾਂ ਦੇ ਮਾਮਲੇ ਦੇ ਵਿੱਚ ਹੋਏ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਇਸ ਮਾਮਲੇ ਨੂੰ ਦਬਾਉਣ, ਰੋਕਣ ਜਾਂ ਇਸ ਮਾਮਲੇ ਦੀ ਜਾਂਚ ਨੂੰ ਠੰਡਾ ਕਰਨ ਦੇ ਲਈ ਇਹਨਾਂ ਅਫਸਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਜ਼ਿੰਮੇਵਾਰ ਸੀ, ਜਿਸ ਤੋਂ ਮੁੱਖ ਮੰਤਰੀ ਭਗਵੰਤ ਮਾਨ ਖਫਾ ਹੋਏ ਤੇ ਉਹਨਾਂ ਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ। ਮੁੱਖ ਮੰਤਰੀ ਨੇ ਸਪਸ਼ਟ ਕੀਤਾ ਹੈ ਕਿ ਕਿਸੇ ਨੂੰ ਵੀ, ਕਿਸੇ ਵੀ ਭ੍ਰਿਸ਼ਟਾਚਾਰੀ ਨੂੰ ਬਚਾਉਣ ਵਾਲੇ ਕਿਸੇ ਵੀ ਅਫਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਸਰਕਾਰ ਨੇ ਵੱਡਾ ਤੇ ਸਖਤ ਕਦਮ ਚੁੱਕਦਿਆਂ ਹੋਇਆਂ ਵਿਜੀਲੈਂਸ ਮੁਖੀ ਨੂੰ ਮੁਅੱਤਲ ਕਰ ਦਿੱਤਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਡਰਾਈਵਿੰਗ ਲਾਇਸੈਂਸ ਘਪਲੇ ਵਿੱਚ ਵਿਜੀਲੈਂਸ ਮੁਖੀ ਐਸਪੀਐਸ ਪਰਮਾਰ ਨੂੰ ਸਸਪੈਂਡ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਆਖ ਚੁੱਕੇ ਨੇ ਕਿ ਜਿਹੜਾ ਵੀ ਭ੍ਰਿਸ਼ਟਾਚਾਰੀਆਂ ਨੂੰ ਬਚਾਏਗਾ, ਉਹ ਨਹੀਂ ਬਚੇਗਾ। ਇਹ ਕਾਰਵਾਈ ਵੀ ਘਪਲੇਬਾਜ਼ਾਂ ਨੂੰ ਬਚਾਉਣ ਦੇ ਮਾਮਲੇ ਵਿੱਚ ਸਾਹਮਣੇ ਆਈ ਹੈ। ਵਿਜੀਲੈਂਸ ਦੇ ਮੁਖੀ ਦੇ ਨਾਲ-ਨਾਲ ਏਆਈਜੀ ਅਤੇ ਐਸਐਸਪੀ ਨੂੰ ਵੀ ਮੁਅੱਤਲ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਲਾਇਸੈਂਸ ਘਪਲੇ ਵਿੱਚ ਕਾਰਵਾਈ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦਿਆਂ ਇਹਨਾਂ ਅਫਸਰਾਂ ਨੂੰ ਜਿਹੜਾ ਉਹ ਸਸਪੈਂਡ ਕੀਤਾ ਗਿਆ ਹੈ। ਇਸ ਵੇਲੇ ਦੀ ਵੱਡੀ ਕਾਰਵਾਈ ਕਹਿ ਸਕਦੇ ਹਾਂ। ਪੰਜਾਬ ਸਰਕਾਰ ਨੇ ਵੱਡਾ ਜਿਹੜਾ ਫੈਸਲਾ ਲਿਆ ਹੈ। ਐਸਪੀਐਸ ਪਰਮਾਰ, ਜਿਹੜੇ ਕਿ ਵਿਜੀਲੈਂਸ ਦੇ ਇਸ ਸਮੇਂ ਮੁਖੀ ਸੀ, ਉਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ। ਵੱਡੇ ਸੀਨੀਅਰ ਅਧਿਕਾਰੀ ਨੇ ਤੇ ਜਿਹੜਾ ਉਹਨਾਂ ਦੀ ਮੁਅੱਤਲੀ ਦੇ ਕੀ ਮਾਇਨੇ ਨਿਕਲਣਗੇ, ਕੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਵੀ ਹੈ ਇਸ ਮੁਅੱਤਲੀ ਦੇ ਨਾਲ ਕਿ ਤੁਸੀਂ ਇਹ ਨਾ ਕਹਿਓ ਕਿ ਪੰਜਾਬ ਪੁਲਿਸ ਵਾਲੇ ਬਚੇ ਰਹਿਣਗੇ। ਪੰਜਾਬ ਪੁਲਿਸ ਜੇਕਰ ਮੀਆਂ ਮਿੱਠੂ ਵਾਲੀ ਸਥਿਤੀ 'ਚ ਜਾਊਗੀ ਤਾਂ ਉਹਦੇ ਜਿਹੜੇ ਭ੍ਰਿਸ਼ਟ ਅਫਸਰ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਵੇਗਾ, ਸਿਰਫ ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਾਂ ਸਿਵਲ ਪ੍ਰਸ਼ਾਸਨ ਦੇ ਅਫਸਰ ਹੀ ਟੰਗੇ ਜਾਣਗੇ, ਬੀਡੀਪੀਓ, ਇਹ ਨਾ ਸੋਚਿਆ ਜਾਵੇ। ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਵੀ ਹੈ ਕਿ ਪੁਲਿਸ ਵੀ ਜਿਹੜੀ ਆ ਉਹ ਬਖਸ਼ੀ ਨਹੀਂ ਜਾਏਗੀ ਜੇਕਰ ਪੁਲਿਸ ਅਜਿਹੇ ਘਪਲੇਬਾਜ਼ੀਆਂ ਕਰੇਗੀ ਜਾਂ ਘਪਲੇਬਾਜ਼ੀਆਂ ਨੂੰ ਜਿਹੜਾ ਲੁਕਾਉਣ, ਛੁਪਾਉਣ ਜਾਂ ਅਜਿਹੇ ਭ੍ਰਿਸ਼ਟਾਚਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੇਗੀ। ਐਸਪੀਐਸ ਪਰਮਾਰ ਸੀਨੀਅਰ ਅਧਿਕਾਰੀ ਨੇ, ਬੜੇ ਚਾਵਾਂ ਦੇ ਨਾਲ ਉਹਨਾਂ ਨੂੰ ਜਿਹੜਾ ਮੁਖੀ ਲਾਇਆ ਗਿਆ ਸੀ। ਲਗਾਤਾਰ ਉਹਨਾਂ ਦੇ ਬਾਰੇ ਕਿਹਾ ਗਿਆ ਕਿ ਉਹਨਾਂ ਨੂੰ ਬਹੁਤ, ਕਿਉਂਕਿ ਹੁਣ ਜ਼ਿੰਮੇਵਾਰੀ ਤਾਂ ਭ੍ਰਿਸ਼ਟਾਚਾਰ ਰੋਕਣ ਦੀ ਪਰਮਾਰ ਸਾਹਿਬ ਦੀ ਆਪਣੀ ਸੀਗੀ। ਪਰਮਾਰ ਸਾਹਿਬ ਹੁਣ ਉਹਦੇ 'ਚ ਵੀ ਫੇਲ ਹੋ ਗਏ।
ਤੇ ਮੁੱਖ ਮੰਤਰੀ ਨੂੰ ਐਕਸ਼ਨ ਲੈਣਾ ਪੈ ਗਿਆ, ਜਾਂ ਫਿਰ ਇਹਦੇ ਪਸੇ ਮੰਜ਼ਰ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੈ? ਦੇਖੋ, ਚੀਜ਼ਾਂ ਇੰਨੀਆਂ ਜ਼ਿਆਦਾ ਉਹ ਹੋ ਗਈਆਂ ਕਿ ਹਰ ਚੀਜ਼ ਸ਼ੱਕ ਦੇ ਘੇਰੇ 'ਚ ਜਾਂਦੀ ਜਾਂਦੀ ਹੈ। ਜਿਹੋ ਜਿਹੀ ਕਾਰਜਸ਼ੈਲੀ ਸਾਡੀਆਂ ਸਰਕਾਰਾਂ ਦੀ ਹੋ ਗਈ, ਸਰਕਾਰੀ ਤੰਤਰ ਦੀ ਹੋ ਗਈ, ਸੱਤਾ ਦੀ ਹੋ ਗਈ, ਸੱਤਾ 'ਚ ਬੈਠੇ ਲੋਕਾਂ ਦੀ ਹੋ ਗਈ, ਤਾਂ ਚੀਜ਼ਾਂ ਜਿਹੜੀਆਂ ਨੇ ਉਹ ਸ਼ੱਕ ਦੇ ਘੇਰੇ 'ਚ ਜਾਂਦੀਆਂ ਨੇ। ਹੁਣ ਇਹਦੇ ਪਸੇ ਮੰਜ਼ਰ 'ਚ ਕੀ ਹੈ, ਇਹ ਅਲੱਗਾ ਗੱਲ ਹੈ। ਹੁਣ ਜਿਹੜਾ ਐਸਪੀਐਸ ਪਰਮਾਰ ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ ਜਾਂ ਉਹਨਾਂ ਦੇ ਦੋ ਹੋਰ ਸਾਥੀਆਂ ਤੇ ਕਾਰਵਾਈ ਹੋਈ ਹੈ, ਕੀ ਕੋਈ ਜਾਂਚ ਵਿੱਢੀ ਗਈ, ਕੀ ਉਹ ਜਾਂਚ ਕੀਤੀ ਗਈ, ਕੀ ਉਸ ਜਾਂਚ ਸਾਹਮਣੇ ਆਇਆ, ਕਿਸ ਨੇ ਉਹ ਜਾਂਚ ਕੀਤੀ, ਕਿਵੇਂ ਉਹ ਚੀਜ਼ ਦਾ ਖੁਲਾਸਾ ਹੋਇਆ, ਜਾਂ ਹਜੇ ਸ਼ੁਰੂਆਤੀ ਦੌਰ ਦੇ ਵਿੱਚ ਹੀ ਪਤਾ ਲੱਗਿਆ, ਜਾਂ ਫਿਰ ਵਿਜੇ ਸਿੰਗਲਾ ਜਿਹੜੇ ਮਾਨਸਾ ਵਾਲੇ ਨੇ, ਸਿਹਤ ਮੰਤਰੀ ਸੀ ਪੰਜਾਬ ਦੇ, ਉਹਨਾਂ ਵਾਲਾ ਹਾਲ ਤਾਂ ਨਹੀਂ ਕਿਤੇ ਕਿ ਵੀ ਆਡੀਓ ਮੈਂ ਸੁਣੀ ਆ, ਹੁਣ ਉਹ ਆਡੀਓ ਅਦਾਲਤ ਨੂੰ ਵੀ ਨਹੀਂ ਦਿੱਤੀ ਤੇ ਉਹ ਜ਼ਮਾਨਤ ਤੇ ਬਾਹਰ ਫਿਰਦੇ ਨੇ। ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਸੀ ਉਹਨਾਂ ਤੇ, ਉਹਨਾਂ ਦਾ ਕੀ ਬਣਿਆ? ਫੌਜਾ ਸਿੰਘ ਸਰਾਰੀ ਵਾਲਾ ਕੀ ਬਣਿਆ? ਹੋਰ ਕਈਆਂ ਤੇ ਲੱਗ ਲੁੱਗ ਹਟੇ। ਤਾਂ ਕੁੱਲ ਮਿਲਾ ਕੇ ਇਹ ਹੈ ਕਿ ਕੀ ਇਹ ਦਰਸ਼ਨੀ ਘੋੜੇ ਵਾਲਾ ਕੰਮ ਤਾਂ ਨਹੀਂ ਜਾਂ ਕਾਂ ਮਾਰ ਕੇ ਟੰਗਣ ਵਾਲਾ ਕੰਮ ਤਾਂ ਨਹੀਂ ਹੈ? ਇਹ ਇੱਕ ਵੱਡਾ ਸਵਾਲ ਹੈ। ਪਰ ਫਿਲਹਾਲ ਇੱਕ ਵੱਡੀ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਫਿਲਹਾਲ ਸਾਹਮਣੇ ਆਈ ਹੈ। ਵਿਜੀਲੈਂਸ ਦੇ ਮੁਖੀ, ਪੰਜਾਬ ਵਿਜੀਲੈਂਸ ਬਿਊਰੋ ਦੇ ਮੁਖੀ ਐਸਪੀਐਸ ਪਰਮਾਰ ਨੂੰ ਮੁਅੱਤਲ ਕੀਤਾ ਗਿਆ। ਉਹਨਾਂ ਦੇ ਨਾਲ ਨਾਲ ਇੱਕ ਐਸਐਸਪੀ ਤੇ ਇੱਕ ਏਆਈਡੀਜੀ ਨੂੰ ਵੀ ਜਿਹੜਾ, ਡੀਆਈਜੀ ਨੂੰ ਵੀ ਜਿਹੜਾ ਉਹ ਮੁਅੱਤਲ ਕੀਤਾ ਗਿਆ। ਆਖਰਕਾਰ ਇਹ ਵੱਡੀ ਕਾਰਵਾਈ ਹੈ, ਇਹਦੇ ਅਸਰ ਕੀ ਆਉਂਦੇ ਹੈ, ਇਹ ਸਮਾਂ ਦੱਸੇਗਾ।